ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari fashion ਬੁਟੀਕ ਮਖੂ ਤੋਂ। ਸੋ ਤੁਸੀਂ ਸ਼ਾਪ ਤੇ ਆ ਕੇ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਆਪਣਾ ਐਡਰੈਸ ਹੈਗਾ ਜੀ ਮਖੂ, ਡਿਸਟ੍ਰਿਕਟ ਫਿਰੋਜ਼ਪੁਰ, ਜਾਂ ਫਿਰ ਤੁਸੀਂ ਆਨਲਾਈਨ ਆਰਡਰ ਤੇ ਤਿਆਰ ਕਰਵਾ ਸਕਦੇ ਹੋ ਸੂਟ। ਤੇ ਸੂਟਾਂ ਦੀਆਂ ਪਿਕਸ ਆਪਾਂ ਕਾਫੀ ਅਪਲੋਡ ਕਰਦੇ ਹੁੰਦੇ ਆ, ਆਪਣੇ ਕੋਲ ਰੈਡੀ ਕੀਤੇ ਹੋਏ ਸੂਟ ਵੀ ਕਾਫੀ ਹੁੰਦੇ। ਸੋ ਇਹ ਜਿਹੜਾ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਹੈ। ਕਲਰ ਬਹੁਤ ਸੋਹਣਾ ਇਹਦਾ ਔਰ ਇਹਦੇ ਵਿੱਚ ਆਪਾਂ ਕੱਟ ਦਿੱਤਾ ਹੋਇਆ ਸਾਰੇ ਹੀ ਸੂਟ ਦੇ ਵਿੱਚ, ਕਟਿੰਗ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਆਈ ਆ। ਮਸ਼ੀਨ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਆਪ ਹੀ, ਬਹੁਤ ਸੋਹਣਾ ਜ਼ਿਆਦਾ ਸੂਟ ਬਣਿਆ ਹੋਇਆ। ਬਾਹਾਂ ਤੇ ਬਹੁਤ ਸੋਹਣਾ ਕੰਮ ਹੋਇਆ ਵਾ, ਗਲੇ ਤੇ ਕੰਮ ਨਹੀਂ ਕੀਤਾ, ਆਲਰੇਡੀ ਕਾਫੀ ਹੈਵੀ ਹੋ ਰਿਹਾ ਸੀ ਸੂਟ। ਸੋ ਇਹਦੇ ਨਾਲ ਜਿਹੜੀ ਬਾਟਮ ਆ, ਸਲਵਾਰ ਆਪਾਂ ਪਲੇਨ ਰੱਖੀ ਆ ਤੇ ਇਹਦੇ ਦੁਪੱਟੇ ਤੇ ਕੰਮ ਕੀਤਾ ਹੋਇਆ। ਜਿਹੜਾ ਕੱਪੜਾ ਹੈਗਾ ਜੀ ਖਾਦੀ ਕਾਟਨ ਦਾ ਹੈਗਾ। ਖਾਦੀ ਕਾਟਨ ਦਾ ਕੱਪੜਾ ਵੀ ਬਹੁਤ ਸੋਹਣਾ ਹੁੰਦਾ, ਐਸਕੇ ਬ੍ਰਾਂਡ ਦਾ ਲਾਈਏ ਤਾਂ ਬਹੁਤ ਵਧੀਆ ਰਹਿੰਦਾ ਹੈ। ਸੋ ਦੁਪੱਟਾ ਜਿਹੜਾ ਆਪਾਂ ਸੋਹਣਾ ਜਿਹਾ ਟਾਈ ਡਾਈ ਕੀਤਾ, ਮਸਲੀਨ ਕਾਟਨ ਦਾ ਦੁਪੱਟਾ ਲਾਇਆ ਵਾ ਔਰ ਦੁਪੱਟੇ ਦੇ ਵਿੱਚ ਫਲਾਵਰ ਦਿੱਤੇ ਹੋਏ ਨੇ ਮਸ਼ੀਨ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਔਰ ਸਾਰੇ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਸਿੰਪਲ ਜੇ, ਸੋਬਰ ਜੇ, ਗਰਮੀ 'ਚ ਪਾਉਣ ਵਾਲੇ ਬਹੁਤ ਪਿਆਰੇ ਸੂਟ ਨੇ। ਸੋ ਇਹਨਾਂ ਨੂੰ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ। ਨੈਕਸਟ ਜਿਹੜਾ ਸੂਟ ਦਿਖਾਉਣ ਜਾ ਰਹੇ ਹਾਂ, ਇਹਦੀ ਤਾਂ ਇੰਨੀ ਕੁ ਜ਼ਿਆਦਾ ਡਿਮਾਂਡ ਹੈਗੀ ਆ, ਬਹੁਤ ਹੀ ਜ਼ਿਆਦਾ ਇਹਦੇ ਤੇ ਮੈਸੇਜ ਆਏ ਸੀ ਔਰ ਜਦੋਂ ਆਪਾਂ ਇਹਨਾਂ ਨੂੰ ਅਨਸਟਿਚ ਵੀਡੀਓ ਦੇ ਵਿੱਚ ਅਪਲੋਡ ਕੀਤਾ ਸੀ, ਬਹੁਤ ਪਸੰਦ ਕੀਤਾ ਗਿਆ। ਸੋ ਆਪਾਂ ਹੁਣ ਸਟਿਚ ਕਰਕੇ ਦਿਖਾ ਰਹੇ ਹਾਂ ਕਿ ਇਹ ਸੂਟ ਨੂੰ ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ ਸੂਟ ਔਰ ਇਹ ਸੂਟ ਦੇ ਵਿੱਚ ਜਿਹੜੀ ਕੰਮ ਕੀਤਾ ਗਿਆ, ਉਸ ਤੋਂ ਵੀ ਜ਼ਿਆਦਾ ਚਾਰ ਚੰਨ ਲਾ ਰਿਹਾ। ਕੰਮ ਦੀ ਸਫਾਈ ਤੁਸੀਂ ਆਪ ਦੇਖ ਸਕਦੇ ਹੋ। ਇਹ ਆਫ ਵਾਈਟ ਕਲਰ ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ, ਨੈਚੁਰਲ, ਪਿਓਰ ਨੈਚੁਰਲ ਕਰੇਪ ਦੇ ਉੱਤੇ, ਤੇ ਇਹ ਕਿਸੇ ਹੋਰ ਕਲਰ ਤੇ ਨਹੀਂ ਬਣਦਾ। ਇਹਦੇ ਵਿੱਚ ਜਿੰਨੇ ਵੀ ਆਪਾਂ ਸੂਟ ਪਹਿਲਾਂ ਵੀ ਅਨਸਟਿਚ ਤੁਹਾਨੂੰ ਦਿਖਾਏ ਸੀ, ਸਿਰਫ ਇਹ ਆਫ ਵਾਈਟ ਕਲਰ ਤੇ ਹੀ ਆਉਂਦੇ ਨੇ। ਔਰ ਇਹਨਾਂ ਦਾ ਦੁਪੱਟਾ ਇੰਨਾ ਜ਼ਿਆਦਾ ਸੋਹਣਾ ਦੁਪੱਟਾ ਕਿ ਦੁਪੱਟੇ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ, ਜਾਲ ਵਰਕ ਕੀਤਾ ਗਿਆ। ਔਰ ਇਹਦੇ ਵਿੱਚ ਜਿਹੜੇ ਕੰਮ ਦੀ ਸਪੈਸ਼ਲ, ਇਹ ਸੂਟ ਸਾਡਾ ਕੰਮ ਤੋਂ ਹੀ ਜ਼ਿਆਦਾ ਫੇਮਸ ਹੋਇਆ ਸੀ ਕਿਉਂਕਿ ਇਹਦੇ ਉੱਪਰ ਜਿਹੜਾ ਕੰਮ ਦੀ ਸਫਾਈ ਆ ਬਹੁਤ ਜ਼ਿਆਦਾ ਸੋਹਣੀ। ਇਸ ਤਰ੍ਹਾਂ ਲਟਕਣ ਮਿਲ ਜਾਣਗੇ ਤੁਹਾਨੂੰ ਸਾਈਡ ਤੇ, ਤੇ ਪਿਓਰ ਚਿਨੌਨ ਸ਼ਿਫੋਨ ਦਾ ਇਹ ਦੁਪੱਟਾ ਹੋਊਗਾ। ਇਹ ਕਸਟਮਾਈਜ਼ ਨਹੀਂ ਹੁੰਦੇ ਸੂਟ, ਆਲਰੇਡੀ ਇਹ ਬਣੇ ਆਉਂਦੇ ਨੇ ਔਰ ਜਿਹੜੇ ਕਲਰ ਆਪਾਂ ਤੁਹਾਨੂੰ ਦਿਖਾ ਦਿੱਤੇ ਉਹੀ ਮਿਲਦੇ ਨੇ ਇਹਨਾਂ ਵਿੱਚ, ਕਲਰ ਔਰ ਨਹੀਂ ਮਿਲਦੇ। ਵੈਸੇ ਵੀ ਹੁਣ ਆਫ ਵਾਈਟ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ, ਇਸ ਕਰਕੇ ਲਾਈਟ ਲਾਈਟ ਸੂਟ ਜਿਹੜੇ ਆ ਰਹੇ ਨੇ। ਜਿਹੜੇ ਹੁਣ ਤੁਹਾਨੂੰ ਕੀ ਕੰਸੈਪਟ ਦਿਖਾ ਰਹੇ ਹਾਂ ਕਿ ਅੱਜ ਕੱਲ੍ਹ ਟੌਪ ਜਿਹੜੇ ਨੇ ਉਹਨਾਂ ਨੂੰ ਸਟਿਚ ਕੀਤਾ ਜਾ ਰਿਹਾ ਕਿਉਂਕਿ ਰੈਡੀਮੇਡ ਟੌਪਸ ਦਾ ਫੈਬਰਿਕ ਅੱਛਾ ਨਹੀਂ ਹੁੰਦਾ ਔਰ ਜ਼ਿਆਦਾਤਰ ਜਿਹੜੇ ਫੋਰਨ ਦੇ, ਸਪੈਸ਼ਲੀ USA ਦੇ ਕਸਟਮਰ ਨੇ, ਉਹ ਕਹਿੰਦੇ ਕਿ ਸਾਨੂੰ ਟੌਪ ਵੀ ਰੈਡੀ ਕਰਕੇ ਦਿਓ ਕਿਉਂਕਿ ਜੀਨ ਦੇ ਨਾਲ ਪਾਉਣ ਵਾਸਤੇ ਜਾਂ ਫਿਰ ਕੁੜਤੇ ਪਜਾਮਾ ਸਟਾਈਲ ਦੇ ਵਿੱਚ ਹੋਣ, ਕਿਉਂਕਿ ਇਹਨਾਂ ਦੇ ਵਿੱਚ ਨਾ ਬਹੁਤ ਫੈਬਰਿਕ ਦੇ ਬਹੁਤ ਸੋਹਣਾ ਆਪਾਂ ਫੈਬਰਿਕ ਜਿਹੜਾ ਯੂਜ਼ ਕਰਦੇ ਹਾਂ ਜਿਹਦੀ ਹੰਡਾਈ ਜ਼ਿਆਦਾ ਹੁੰਦੀ ਹੈ। ਨੈਕਲਾਈਨਸ ਬਣਾਈਆਂ ਬਹੁਤ ਜ਼ਿਆਦਾ ਸੋਹਣੀ ਤੇ ਸਲੀਵਸ ਤੇ ਇਸ ਤਰ੍ਹਾਂ ਕੱਟ ਦਿੱਤਾ। ਆਪਾਂ ਹੋਰ ਵੀ ਤੁਹਾਡੇ ਨਾਲ ਬਹੁਤ ਸੋਹਣੇ ਸੋਹਣੇ ਟੌਪ ਜਿਹੜੀ ਸ਼ੇਅਰ ਕਰਦੇ ਰਵਾਂਗੇ। ਤੁਸੀਂ ਇੰਸਟਾਗ੍ਰਾਮ ਤੇ ਮੇਰੀ ਆਈਡੀ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਫੁਲਕਾਰੀ ਹਰਜੀਤ ਦੇ ਨਾਮ ਤੇ ਮੇਰੀ ਆਈਡੀ ਹੈਗੀ ਆ। ਉੱਥੇ ਜਾ ਕੇ ਤੁਸੀਂ ਆਪਣੀਆਂ ਸਾਰੀਆਂ ਵੀਡੀਓਜ਼, ਜਿਹੜੀਆਂ ਫੋਟੋਆਂ ਜਿਹੜੀਆਂ ਅਪਲੋਡ ਕੀਤੀਆਂ ਹੁੰਦੀਆਂ, ਜਿੰਨੇ ਵੀ ਡਿਜ਼ਾਈਨਸ ਆਪਾਂ ਸਟਿਚ ਕੀਤੇ ਹੁੰਦੇ ਨੇ। ਸੋ ਇਸ ਤਰ੍ਹਾਂ ਦੇ ਟੌਪ ਜਿਹੜੇ ਤੁਸੀਂ ਬਣਵਾ ਸਕਦੇ ਹੋ। ਇਹ ਸਿਰਫ ਟੌਪ ਬਣਾਏ ਨੇ ਤਾਂ ਕਿ ਤੁਸੀਂ ਜੀਨ ਦੇ ਨਾਲ ਪਾ ਸਕੋ, ਸਟਿਚ ਕੀਤੇ ਨੇ। ਇੱਕ ਤਾਂ ਇਹਨਾਂ ਦਾ ਮੈਜ਼ਰਮੈਂਟ ਬਹੁਤ ਅੱਛਾ ਰਹਿੰਦਾ ਹੈ, ਜਿਵੇਂ ਦਾ ਤੁਹਾਡਾ ਮੈਜ਼ਰਮੈਂਟ ਉੱਦਾਂ ਦੇ ਹੀ ਆਪਾਂ ਰੈਡੀ ਕਰਦੇ ਨੇ। ਦੂਜਾ ਇਹਨਾਂ ਦਾ ਫੈਬਰਿਕ ਲਾਈਨਿੰਗ ਲਾ ਕੇ ਸਟਿਚ ਕਰਦੇ ਆ, ਇਹਨਾਂ ਦੀ ਹੰਡਾਈ ਜ਼ਿਆਦਾ ਹੁੰਦੀ ਆ, ਉਹ ਸੋਹਣੇ ਬਹੁਤ ਲੱਗਦੇ। ਇੱਕ ਬਿਲਕੁਲ ਹੀ ਸੋਹਣਾ, ਬਹੁਤ ਹੀ ਪਿਆਰਾ ਖਾਦੀ ਕਾਟਨ ਦੇ ਵਿੱਚ, ਪਿਓਰ ਖਾਦੀ ਕਾਟਨ ਆ ਇਹ, ਜਿਵੇਂ ਕਿ ਨੈਚੁਰਲ ਖਾਦੀ ਫੈਬਰਿਕ ਹੁੰਦਾ, ਉਹਦੇ ਉੱਪਰ ਰੈਡੀ ਕੀਤਾ। ਬਹੁਤ ਸੋਹਣੀ ਨੈਕਲਾਈਨਸ ਬਣਾਈ ਆਪਾਂ ਨੇ ਔਰ ਇਸ ਤਰ੍ਹਾਂ ਹੁੱਕ ਲਾ ਕੇ ਇਹਦੀ ਨੈਕਲਾਈਨਸ ਰੱਖੀ ਆ, ਬੰਦ ਜਿਹਾ ਬਣਾਇਆ ਹੋਇਆ ਕਿ ਜ਼ਿਆਦਾ ਓਪਨ ਵੀ ਨਾ ਲੱਗੇ। ਔਰ ਇਹ ਵੀ ਬਿਲਕੁਲ ਛੋਟਾ ਜਿਹਾ ਬਣਾਇਆ, ਜਿਵੇਂ ਉੱਪਰ ਟੌਪ ਛੋਟਾ ਹੁੰਦਾ, ਜੀਨ ਦੇ ਨਾਲ ਬਹੁਤ ਅੱਛਾ ਲੱਗੂਗਾ। ਸਲੀਵਸ ਇਹਨਾਂ ਦੀਆਂ ਖੁੱਲ੍ਹੀਆਂ ਰੱਖੀਆਂ ਨੇ, ਜਿਵੇਂ ਕਸਟਮਰ ਦੀ ਚੋਇਸ ਸੀ ਆਪਾਂ ਉਸੇ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਨੇ। ਉਹਨਾਂ ਨੇ ਸਾਨੂੰ ਫਲਿੱਪਕਾਰਟ ਜਾਂ ਐਮਾਜ਼ੋਨ ਤੋਂ ਪਿਕਸ ਭੇਜੀਆਂ ਸਨ ਕਿ ਸਾਨੂੰ ਇੱਦਾਂ ਦੇ ਟੌਪ ਚਾਹੀਦੇ ਨੇ, ਕੱਪੜਾ ਸਾਡੀ ਪਸੰਦ ਦਾ ਹੋਊਗਾ। ਸੋ ਆਪਾਂ ਸਿਰਫ ਪਿਕਸ ਵੇਖ ਕੇ ਉਹਨਾਂ ਨੂੰ ਸੇਮ ਐਜ਼ it is ਉੱਦਾਂ ਦੇ ਹੀ ਡਿਜ਼ਾਈਨ ਜਿਹੜੇ ਉਹ ਰੈਡੀ ਕਰਕੇ ਦਿੱਤੇ ਨੇ। ਬਹੁਤ ਸੋਹਣਾ ਬਣਿਆ ਜੀ। ਔਰ ਸਪੈਸ਼ਲ ਇਹ ਤੁਹਾਨੂੰ ਦਿਖਾਉਣੇ ਆ ਵੀ ਇਹਦੇ ਨਾਲ ਆਪਾਂ ਪਜਾਮਾ ਵੀ ਰੈਡੀ ਕੀਤਾ ਹੈ, ਪੈਂਟ ਪਲਾਜ਼ੋ ਜਿਹਨੂੰ ਕਹਿ ਸਕਦੇ ਹਾਂ। ਔਰ ਇਹਦੇ ਵਿੱਚ ਆਪਾਂ ਬੈਲਟ ਐਡ ਕੀਤੀ ਹੋਈ ਆ, ਮਤਲਬ ਕਿ ਤੁਸੀਂ ਇਹਨੂੰ ਟਾਈਟ ਕਰ ਸਕਦੇ ਹੋ ਇਹਦੇ ਨਾਲ। ਜਿਵੇਂ ਇਹ ਵੀ ਖਾਦੀ ਕਾਟਨ ਦਾ ਫੈਬਰਿਕ ਹੈ, ਐਸ ਗੰਗਾ ਬ੍ਰਾਂਡ ਦਾ ਇਹ ਫੈਬਰਿਕ ਸੀਗਾ। ਔਰ ਇਸ ਤਰ੍ਹਾਂ ਆਪਾਂ ਸਿੰਪਲ ਜਿਹੀ ਦੀ ਨੈਕਲਾਈਨਸ ਬਣਾਈ ਆ, ਇਸ ਤਰ੍ਹਾਂ ਹੁੱਕ ਲਾ ਕੇ ਸਾਈਡਾਂ ਦੇ ਵਿੱਚ ਇਹਦੇ ਉੱਪਰ ਇਹ ਬਣਾਇਆ ਹੋਇਆ ਜੀ ਤਾਂ ਕਿ ਇਹਨੂੰ ਟਾਈਟ ਕੀਤਾ ਜਾ ਸਕੇ। ਬੈਲਟ ਲਗਾਈ ਹੋਈ ਹੈ ਕੱਪੜੇ ਦੀ ਹੀ ਬਣਾ ਕੇ। ਸੋ ਇਹਦੀਆਂ ਜਿਹੜੀਆਂ ਕਿਨਾਰੀਆਂ ਨੇ ਉਹ ਆਪਾਂ ਗੋਲ ਰੱਖੀਆਂ ਨੇ। ਨੀਚੋਂ ਜਿਹੜੀ ਲੁੱਕ ਆ ਉਹ ਕੁੜਤੇ ਪਜਾਮੇ ਸਟਾਈਲ ਦੇ ਵਿੱਚ ਆਊਗੀ। ਬੈਕ ਤੋਂ ਵੀ ਇਸ ਤਰ੍ਹਾਂ ਦੋ ਆਪਾਂ ਲੁੱਪੀਆਂ ਲਗਾ ਕੇ ਬੈਲਟ ਨੂੰ ਅਟੈਚ ਕੀਤਾ ਹੋਇਆ। ਸੋ ਇਦਾਂ ਦੇ ਕੋਟ ਸੈਟ ਤੁਸੀਂ ਸਟਿਚ ਕਰਵਾ ਸਕਦੇ ਹੋ, ਸਟਿਚ।